ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ। ਤੇ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਵਾਲਾ, ਬਰਕਤ ਵਾਲਾ ਔਰ ਵੱਡੀਆਂ ਰਹਿਮਤਾਂ ਵਾਲਾ ਔਰ ਆਜ਼ਾਦੀ ਵਾਲਾ ਆਵੇ ਔਰ ਸਭ ਤੋਂ ਜ਼ਿਆਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਵਚਨ ਨੂੰ ਲੈ ਕੇ ਆਵੇ। ਇਹ ਨਵਾਂ ਸਾਲ ਜਿਹੜਾ ਆ, ਕਹਿੰਦਾ, ਨਵੇਂ ਸਾਲ ਵਿੱਚ ਆ ਕੇ ਬੰਦਿਆ ਹੋ ਜਾ ਨਵਾਂ ਨਰੋਇਆ, ਇੰਨੇ ਸਾਲ ਕਲਾਮ ਤੂੰ ਪੜ੍ਹਿਆ, ਅਜੇ ਅਸਰ ਨਾ ਹੋਇਆ। ਮੇਰੇ ਅਜ਼ੀਜ਼ੋ, ਵਚਨ ਪੜ੍ਹਨਾ ਔਰ ਉਹਦੇ ਤੇ ਅਸਰ ਕਰਨਾ, ਉਹਦੇ ਤੇ ਅਮਲ ਕਰਨਾ ਸਭ ਤੋਂ ਵੱਡੀ ਗੱਲ ਆ। ਜਦੋਂ ਅਸੀਂ ਵਚਨ ਪੜ੍ਹਦੇ ਹਾਂ ਤਾਂ ਉਹਦੇ ਤੇ ਸਾਡਾ ਅਮਲ ਵੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਸਾਨੂੰ ਜਦੋਂ ਅਸੀਂ ਕਿਸੇ ਡਾਕਟਰ ਕੋਲ ਜਾਂਦੇ ਹਾਂ, ਉਹ ਸਾਨੂੰ ਦਵਾਈ ਦਿੰਦਾ ਆ, ਤਾਂ ਉਹ ਨਾਲ ਸਾਨੂੰ ਇਹ ਵੀ ਕਹਿੰਦਾ ਆ ਕਿ ਆਹ ਦਵਾਈ ਜਿਹੜੀ ਤੁਸੀਂ ਖਾਣੀ ਆ, ਇਹਦੇ ਨਾਲ ਤੁਸੀਂ ਆਹ ਆਹ ਚੀਜ਼ਾਂ ਨਹੀਂ ਖਾਣੀਆਂ, ਆਹ ਆਹ ਤੁਸੀਂ ਪਰਹੇਜ਼ ਕਰਨੇ ਆ। ਤੇ ਜੇ ਤੁਸੀਂ ਪਰਹੇਜ਼ ਕਰੋਗੇ ਤਾਂ ਤੰਦਰੁਸਤ ਹੋ ਜਾਓਗੇ, ਤੇ ਜੇ ਪਰਹੇਜ਼ ਨਹੀਂ ਕਰੋਗੇ ਤਾਂ ਦਵਾਈ ਦਾ ਵੀ ਕੋਈ ਅਸਰ ਨਹੀਂ ਹੋਣਾ। ਸੋ ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦਾ ਵਚਨ ਪੜ੍ਹਦੇ ਹਾਂ ਤਾਂ ਵਚਨ ਦੇ ਉੱਤੇ ਅਮਲ ਵੀ ਕਰਨਾ ਆ। ਅਮਲਾਂ ਬਾਝੋਂ ਕੁਛ ਨਹੀਂ। ਮੇਰੇ ਅਜ਼ੀਜ਼ੋ, ਸਾਨੂੰ ਜਦੋਂ ਇਹ ਵਚਨ ਪੜ੍ਹਨਾ ਆ ਤੇ ਇਸ ਵਚਨ ਦੇ ਉੱਤੇ ਚੱਲਣਾ ਵੀ ਆ ਔਰ ਆਪਣੀ ਜ਼ਿੰਦਗੀ ਨੂੰ ਬਦਲਣਾ ਵੀ ਆ। ਪਰਮੇਸ਼ਰ ਦਾ ਵਚਨ ਕਹਿੰਦਾ, ਹੇ ਮੇਰੇ ਪੁੱਤਰ, ਤੂੰ ਮੇਰੀ ਤਾਲੀਮ ਨੂੰ ਨਾ ਭੁੱਲ। ਜਦੋਂ ਅਸੀਂ ਕਹਾਉਤਾਂ ਦੀ ਪੁਸਤਕ ਉਹਦਾ 3 ਅਧਿਆਇ ਦੇਖਦੇ ਹਾਂ, ਉਹਦੀ ਪਹਿਲੀ ਆਇਤ ਦੇ ਵਿੱਚ ਲਿਖਿਆ ਹੋਇਆ ਆ, ਹੇ ਮੇਰੇ ਪੁੱਤਰ, ਤੂੰ ਮੇਰੀ ਤਾਲੀਮ ਨੂੰ ਨਾ ਭੁੱਲ, ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ, ਕਿਉਂ ਜੋ ਉਹ ਉਮਰ ਦੀ ਲੰਬਾਈ ਤੇ ਜਿਊਣ ਦੇ ਵਰ੍ਹੇ ਅਤੇ ਸ਼ਾਂਤੀ ਤੇਰੇ ਲਈ ਵਧਾਉਣਗੇ। ਹਾਲੇਲੂਇਆ। ਦੇਖੋ ਪਰਮੇਸ਼ਰ ਦਾ ਕਿੱਡਾ ਵੱਡਾ ਵਾਅਦਾ ਆਪਣੇ ਬੱਚਿਆਂ ਦੇ ਨਾਲ ਹੈ। ਉਹ ਕਹਿੰਦਾ, ਮੈਂ ਪੀੜ੍ਹੀ ਦਰ ਪੀੜ੍ਹੀ ਤੇਰੇ ਨਾਲ ਵਫਾਦਾਰ ਰਵਾਂਗਾ। ਉਹਨੇ ਕਿਸੇ ਇੱਕ ਪੀੜ੍ਹੀ ਦੀ ਜਾਂ ਦੋ ਪੀੜ੍ਹੀਆਂ ਦੀ ਨਹੀਂ ਗੱਲ ਕੀਤੀ। ਉਹ ਕਹਿੰਦਾ, ਪੀੜ੍ਹੀ ਦਰ ਪੀੜ੍ਹੀ, ਜਿੰਨਾ ਚਿਰ ਜਿੰਨੀਆਂ ਤੇਰੀਆਂ ਪੀੜ੍ਹੀਆਂ ਆਉਣਗੀਆਂ, ਮੈਂ ਉਹਨਾਂ ਨਾਲ ਵਫਾਦਾਰ ਰਵਾਂਗਾ, ਅਗਰ ਤੂੰ ਮੇਰੇ ਪ੍ਰਤੀ ਵਫਾਦਾਰ ਆ, ਅਗਰ ਤੂੰ ਮੇਰੇ ਨਾਲ ਸਹੀ ਚੱਲਦਾ ਆ। ਸੱਚਮੁੱਚ ਮੇਰੇ ਅਜ਼ੀਜ਼ੋ, ਸਾਨੂੰ ਪ੍ਰਭੂ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਆ। ਜਦੋਂ ਅਸੀਂ ਖੁਦਾ ਦੇ ਵਿੱਚ ਬਣੇ ਰਹਿੰਦੇ ਹਾਂ ਤਾਂ ਪਰਮੇਸ਼ਰ ਦਾ ਕਹਿੰਦਾ, ਮੇਰੇ ਕੰਨ ਧਰਮੀਆਂ ਦੀ ਦੁਹਾਈ ਦੇ ਉੱਤੇ ਲੱਗੇ ਰਹਿੰਦੇ ਨੇ। ਮੇਰੇ ਅਜ਼ੀਜ਼ੋ, ਖੁਦਾ ਦਾ ਵਚਨ ਜਿਹੜਾ ਆ, ਉਹ ਸਾਡੀ ਜ਼ਿੰਦਗੀ ਆ। ਉਹਨੇ ਲਿਖਿਆ ਆ, ਕਹਿੰਦਾ, ਸ਼ਾਂਤੀ ਤੇਰੇ ਲਈ। ਸੱਚੀ ਸ਼ਾਂਤੀ ਸਾਨੂੰ ਕਿੱਥੋਂ ਪ੍ਰਾਪਤ ਹੋ ਸਕਦੀ ਆ? ਕੀ ਪੈਸਾ ਸਾਨੂੰ ਸ਼ਾਂਤੀ ਦੇ ਸਕਦਾ? ਕੀ ਧਨ ਦੌਲਤ ਸਾਨੂੰ ਸ਼ਾਂਤੀ ਦੇ ਸਕਦੇ ਆ? ਮੇਰੇ ਅਜ਼ੀਜ਼ੋ, ਇਹਨਾਂ ਚੀਜ਼ਾਂ ਸਾਨੂੰ ਕਦੀ ਸ਼ਾਂਤੀ ਨਹੀਂ ਦੇ। ਮੈਂ ਇੱਦਾਂ ਦੇ ਵੀ ਕਈ ਲੋਕ ਦੇਖਿਆ ਜਿਨ੍ਹਾਂ ਕੋਲ ਪੈਸਾ ਬਹੁਤ ਆ, ਧਨ ਬਹੁਤ ਆ, ਪਰ ਜ਼ਿੰਦਗੀ 'ਚ ਉਹਨਾਂ ਦੇ ਸ਼ਾਂਤੀ ਨਹੀਂ। ਉਹ ਸਕੂਨ ਨਾਲ ਸੌਂ ਨਹੀਂ ਸਕਦੇ। ਉਹ ਜਦੋਂ ਸੌਂਦੇ ਆ ਤਾਂ ਕਿੰਨੀਆਂ ਕਿੰਨੀਆਂ ਗੋਲੀਆਂ ਖਾਣੀਆਂ ਪੈਂਦੀਆਂ। ਅਜ਼ੀਜ਼ੋ, ਸਾਨੂੰ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ ਆ ਕਿ ਜਿਹੜਾ ਪਰਮੇਸ਼ਰ ਨੇ ਸਾਨੂੰ ਅੱਛੀ ਨੀਂਦ ਦਿੰਦਾ ਆ। ਮੇਰੇ ਅਜ਼ੀਜ਼ੋ, ਅਸੀਂ ਸਾਨੂੰ ਖੁਦਾ ਦੇ ਅਧੀਨ ਰਹਿਣ ਦੀ ਜ਼ਰੂਰਤ ਆ। ਔਰ ਪਰਮੇਸ਼ਰ ਸਾਨੂੰ ਹਮੇਸ਼ਾ, ਬਾਹਲੇ ਧਨ ਦੀ ਸਾਨੂੰ ਲਾਲਚ ਨਹੀਂ ਕਰਨੀ ਚਾਹੀਦੀ, ਕਿਉਂਕਿ ਖੁਦਾ ਦੇ ਵਚਨ 'ਚ ਇਹ ਵੀ ਲਿਖਿਆ ਆ, "ਹੇ ਸਾਡੇ ਬਾਪ, ਤੂੰ ਜੋ ਅਸਮਾਨ ਤੇ ਆ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰੀ ਮਰਜ਼ੀ ਜਿਵੇਂ ਅਸਮਾਨ ਤੇ ਪੂਰੀ ਹੁੰਦੀ ਆ, ਇਸ ਧਰਤੀ ਤੇ ਵੀ ਹੋਵੇ। ਤਾਂ ਸਾਡੇ ਰੋਜ਼ ਦੀ ਰੋਟੀ ਸਾਨੂੰ ਦੇ।" ਮੇਰੇ ਅਜ਼ੀਜ਼ੋ, ਸਾਨੂੰ ਬਹੁਤਾ ਧਨ ਇਕੱਠਾ ਕਰਨ ਦੀ ਜ਼ਰੂਰਤ ਨਹੀਂ ਗੀ। ਜਿੰਨਾ ਸਾਨੂੰ ਪਰਮੇਸ਼ਵਰ ਨੇ ਦਿੱਤਾ ਆ, ਸਾਨੂੰ ਉਹਦੇ ਵਿੱਚ ਸੰਤੋਖ ਕਰਨਾ ਚਾਹੀਦਾ, ਸਾਨੂੰ ਉਹਦੇ ਵਿੱਚ ਸੰਤੁਸ਼ਟ ਰਹਿਣਾ ਚਾਹੀਦਾ ਔਰ ਪਰਮੇਸ਼ਵਰ ਦੇ ਨਾਂ ਨੂੰ ਵਡਿਆਈ ਦੇਣੀ ਚਾਹੀਦੀ ਆ। ਬਹੁਤੇ ਧਨ ਵਾਲੇ ਵੀ ਜਿਹੜੇ ਆ, ਉਹ ਦੁਖੀ ਰਹਿੰਦੇ ਆ, ਪਰੇਸ਼ਾਨ ਰਹਿੰਦੇ ਆ, ਵੱਡੀਆਂ ਵੱਡੀਆਂ ਬਿਮਾਰੀਆਂ ਉਹਨਾਂ ਨੂੰ ਲੱਗੀਆਂ ਹੁੰਦੀਆਂ ਆ। ਪਰ ਅਸੀਂ ਕਿੰਨੇ ਖੁਦਾ ਦੇ ਮੁਬਾਰਕ ਲੋਕ ਆ ਕਿ ਸਾਨੂੰ ਪਰਮੇਸ਼ਰ ਨੇ ਹਰ ਇੱਕ ਚੀਜ਼ ਦਿੱਤੀ ਆ, ਹਰ ਇੱਕ ਖੁਸ਼ੀ ਦਿੱਤੀ ਆ। ਅਸੀਂ ਹਰ ਹਾਲ ਵਿੱਚ ਉਹਦਾ ਧੰਨਵਾਦ ਕਰਦੇ ਰਹੀਏ। ਮੇਰੇ ਅਜ਼ੀਜ਼ੋ, ਪਰਮੇਸ਼ਰ ਦਾ ਵਚਨ ਤਾਇਆ ਹੋਇਆ ਤੇ ਅਤ ਸੱਚਾ ਪਰਮੇਸ਼ਰ ਵਚਨ ਹੈ। ਮੇਰੇ ਅਜ਼ੀਜ਼ੋ, ਉਹ ਕਹਿੰਦਾ, ਜਦੋਂ ਤੂੰ ਮੇਰੇ ਵਿੱਚ ਬਣਿਆ ਰਵੇਂਗਾ ਤੇ ਇਸ ਧਰਤੀ ਦੇ ਉੱਤੇ ਮੈਂ ਤੇਰੀ ਉਮਰ ਨੂੰ ਵੀ ਵਧਾਵਾਂਗਾ। ਦੇਖੋ, ਪਰਮੇਸ਼ਰ ਦਾ ਕਿੱਡਾ ਵੱਡਾ ਵਾਅਦਾ ਹੈ ਆਪਣੇ ਬੱਚਿਆਂ ਦੇ ਨਾਲ। ਸੋ ਜਦੋਂ ਅਸੀਂ ਖੁਦਾ ਦੇ ਵਚਨਾਂ ਦੇ ਉੱਤੇ ਚੱਲਦੇ ਹਾਂ ਤਾਂ ਕਹਿੰਦਾ, ਜਦੋਂ ਅਸੀਂ ਯਹੋਸ਼ੂਆ ਵਿੱਚ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਹੋਇਆ ਆ, ਕਹਿੰਦਾ, ਇਹ ਵਿਵਸਥਾ ਦੀ ਪੋਥੀ ਤੇਰੇ ਹਿਰਦੇ ਤੋਂ ਕਦੀ ਵੱਖਰੀ ਨਾ ਹੋਵੇ, ਤੂੰ ਦਿਨ ਰਾਤ ਇਸ ਉੱਤੇ ਕੀ ਕਰ? ਧਿਆਨ ਕਰ। ਤਾਂ ਕਹਿੰਦਾ, ਤਾਂ ਜੋ ਤੂੰ ਚਾਹੇਂ ਸੋ ਤੇਰੇ ਲਈ ਹੋ ਜਾਵੇਗਾ, ਤੇਰਾ ਬੋਲ ਬਾਲਾ ਹੋਵੇਗਾ। ਜਿੱਥੇ ਵੀ ਤੂੰ ਜਾਵੇਂ, ਜੋ ਵੀ ਤੂੰ ਪ੍ਰਭੂ ਦਾ ਨਾਂ ਲੈ ਕੇ ਕਰੇਂ, ਤਾਂ ਉਹਦੇ ਵਿੱਚ ਤੂੰ ਮੁਬਾਰਕ ਹੋਵੇਂਗਾ, ਤੇਰਾ ਵਾਧਾ ਹੋਵੇਗਾ, ਤੂੰ ਸਿਰ ਠਹਿਰਾਇਆ ਜਾਵੇਂਗਾ। ਸਿਰ ਅਸੀਂ ਉਦੋਂ ਠਹਿਰਾਏ ਜਾਵਾਂਗੇ ਜਦੋਂ ਅਸੀਂ ਖੁਦਾ ਦੇ ਹੁਕਮਾਂ ਦੇ ਉੱਤੇ ਚੱਲਾਂਗੇ। ਮੇਰੇ ਅਜ਼ੀਜ਼ੋ, ਸਾਨੂੰ ਆਪਣੇ ਜੀਵਨ ਨੂੰ ਬਦਲਣ ਦੀ ਜ਼ਰੂਰਤ ਹੈ। ਔਰ ਪ੍ਰਭੂ ਕਹਿੰਦਾ ਆ, ਕਹਿੰਦਾ, ਦਇਆ ਅਤੇ ਸੱਚਾਈ ਤੈਨੂੰ ਨਾ ਛੱਡਣ, ਉਹਨਾਂ ਨੂੰ ਆਪਣੇ ਗਲ ਦੇ ਦੁਆਲੇ ਬੰਨ੍ਹ ਲੈ, ਉਹਨਾਂ ਨੂੰ ਆਪਣੇ ਮਨ ਦੀ ਤਖਤੀ ਉੱਤੇ ਲਿਖ ਲੈ, ਤਾਂ ਤੂੰ ਪਰਮੇਸ਼ਰ ਅਤੇ ਆਦਮੀ ਦੀਆਂ ਨਜ਼ਰਾਂ ਵਿੱਚ ਨੇਕ ਨਾਮੀ ਪਾਵੇਂਗਾ ਅਤੇ ਆਪਣੇ ਪੂਰੇ ਦਿਲ ਨਾਲ ਸਿਰਫ ਯਹੋਵਾ ਉੱਤੇ ਭਰੋਸਾ ਰੱਖ। ਮੇਰੇ ਅਜ਼ੀਜ਼ੋ, ਜਦੋਂ ਪਰਮੇਸ਼ਰ ਸਾਡੇ ਨਾਲ, ਜਦੋਂ ਅਸੀਂ ਉਹਦੇ ਖੁਦਾ ਦੇ ਵਿੱਚ, ਵਚਨ ਦੇ ਵਿੱਚ ਖੁਦਾ ਦੇ ਬਣੇ ਰਹਿੰਦੇ ਹਾਂ, ਤਾਂ ਪਰਮੇਸ਼ਰ ਸਾਨੂੰ ਇਸ ਧਰਤੀ ਤੇ ਇੱਜ਼ਤ, ਮਾਣ, ਗੌਰਵ ਬਖਸ਼ਦਾ ਆ। ਸੱਚਮੁੱਚ ਜਿਸ ਤਰ੍ਹਾਂ ਸੁਲੇਮਾਨ ਨੇ ਪਰਮੇਸ਼ਰ ਤੋਂ ਪੈਸਾ ਨਹੀਂ ਮੰਗਿਆ, ਧਨ ਨਹੀਂ ਮੰਗਿਆ, ਦੌਲਤ ਨਹੀਂ ਮੰਗੀ, ਉਮਰ ਦੀ ਲੰਬਾਈ ਨਹੀਂ ਮੰਗੀ, ਆਪਣੇ ਦੁਸ਼ਮਣਾਂ ਉੱਤੇ ਫਤਿਹ ਨਹੀਂ ਮੰਗੀ, ਬਲਕਿ ਉਹਨੇ ਖੁਦਾ ਤੋਂ ਬੁੱਧ ਮੰਗੀ। ਅੱਜ ਸਾਨੂੰ ਵੀ ਬੁੱਧ ਦੀ ਜ਼ਰੂਰਤ ਆ। ਪਰਮੇਸ਼ਰ ਦੀ ਬੁੱਧ ਦੇ ਨਾਲ ਸਾਨੂੰ ਚੱਲਣਾ ਚਾਹੀਦਾ ਹੈ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਇਹ ਸਭ ਕਰਾਂਗੇ ਤਾਂ ਸੱਚਮੁੱਚ ਕੋਈ ਵੀ ਦੁੱਖ, ਕੋਈ ਵੀ ਤਕਲੀਫ ਜੇ ਆ ਵੀ ਜਾਵੇ ਸਾਡੀ ਜ਼ਿੰਦਗੀ 'ਚ, ਤਾਂ ਉਹ ਜ਼ਿਆਦਾ ਦੇਰ ਟਿਕੇਗਾ ਨਹੀਂ ਮੇਰੇ ਅਜ਼ੀਜ਼ੋ, ਕਿਉਂਕਿ ਪਰਮੇਸ਼ਰ ਕਹਿੰਦਾ ਆ, ਮੈਂ ਹਰ ਵਕਤ ਤੇਰੇ ਨਾਲ ਹਾਂ, ਤੂੰ ਜਿੱਥੇ ਵੀ ਜਾਵੇਂ ਮੈਂ ਤੇਰੇ ਅੰਗ ਸੰਗ ਹਾਂ। ਮੇਰੇ ਅਜ਼ੀਜ਼ੋ, ਸਾਨੂੰ ਹਰ ਵੇਲੇ ਪਰਮੇਸ਼ਰ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ। ਜਦੋਂ ਅਸੀਂ ਸਫ਼ਰ ਵਿੱਚ ਜਾਂਦੇ ਹਾਂ, ਗੱਡੀ ਵਿੱਚ ਬੈਠੇ ਹੁੰਦੇ ਹਾਂ, ਤਾਂ ਵੀ ਸਾਨੂੰ ਪਰਮੇਸ਼ਰ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਆ। ਜੇ ਅਸੀਂ ਕੰਮ ਕਰਦੇ ਹਾਂ, ਉਸ ਵੇਲੇ ਵੀ ਸਾਨੂੰ ਪਰਮੇਸ਼ਰ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ। ਚੱਲਦੇ ਫਿਰਦੇ, ਉੱਠਦੇ ਬੈਠਦੇ, ਹਰ ਹਾਲ ਵਿੱਚ, ਚਾਹੇ ਦੁੱਖ ਵਿੱਚ ਵੀ ਆ, ਸੰਕਟ ਵਿੱਚ ਵੀ ਆ, ਤਾਂ ਵੀ ਪ੍ਰਭੂ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ। ਆਪਣੇ ਆਪ ਨੂੰ ਸਾਨੂੰ ਖੁਦਾ ਦੇ ਹੱਥਾਂ ਦੇ ਵਿੱਚ ਦੇਣ ਦੀ ਜ਼ਰੂਰਤ ਆ। ਸੱਚਮੁੱਚ ਜਦੋਂ ਅਸੀਂ ਉਹਦੇ ਜ਼ੋਰਾਵਰ ਹੱਥਾਂ ਵਿੱਚ ਜਾਵਾਂਗੇ ਤਾਂ ਸਾਨੂੰ ਕਿਸੇ ਚੀਜ਼ ਦਾ ਖਤਰਾ ਨਹੀਂ। ਖੁਦਾ ਦੇ ਵਚਨ 'ਚ ਇਹ ਵੀ ਲਿਖਿਆ ਹੋਇਆ ਆ, ਕਹਿੰਦਾ, ਅਤੇ ਆਪਣੀ ਹੀ ਸਮਝ ਉੱਤੇ ਇਤਬਾਰ ਨਾ ਕਰ, ਆਪਣੇ ਸਾਰਿਆਂ ਰਾਹਾਂ ਵਿੱਚ ਉਹਨੂੰ ਪਛਾਣ ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਤੂੰ ਆਪਣੀ ਨਿਗਾਹ ਵਿੱਚ ਬੁੱਧਵਾਨ ਨਾ ਹੋ, ਯਹੋਵਾ ਦਾ ਭੈ ਰੱਖ ਅਤੇ ਬੁਰਿਆਈ ਤੋਂ ਲਾਂਭੇ ਰਹਿ। ਇਸ ਤੋਂ ਤੇਰੀ ਨਾਭੀ ਨਿਰੋਗ ਅਤੇ ਤੇਰੀਆਂ ਹੱਡੀਆਂ ਪੁਸ਼ਟ ਰਹਿਣਗੀਆਂ। ਆਪਣਾ ਮਾਲ ਅਤੇ ਆਪਣੀ ਸਾਰੀ ਪੈਦਾਵਾਰ ਦੇ ਪਹਿਲੇ ਫਲ ਨਾਲ ਯਹੋਵਾ ਦੀ ਕੀ ਕਰ? ਮਹਿਮਾ ਕਰ। ਹਾਲੇਲੂਇਆ। ਦੇਖੋ, ਪ੍ਰਭੂ ਸਾਡੇ ਲਈ ਕਿੱਡੇ ਕਿੱਡੇ ਸਾਨੂੰ ਵਚਨ ਦੇ ਵਿੱਚ ਸਮਝਾਉਂਦਾ ਆ, ਦੱਸਦਾ ਆ ਕਿ ਤੁਸੀਂ ਕਿੱਦਾਂ ਮੇਰੇ ਪ੍ਰਤੀ ਚੱਲਣਾ ਆ। ਮੇਰੇ ਅਜ਼ੀਜ਼ੋ, ਇਸ ਵਚਨ ਦੇ ਅਨੁਸਾਰ ਜਦੋਂ ਸਾਡੀ ਜ਼ਿੰਦਗੀ ਚੱਲੇਗੀ ਤਾਂ ਸੱਚਮੁੱਚ ਖੁਦਾ ਦੇ ਵੱਡੇ ਵੱਡੇ ਵਾਅਦੇ ਜਿਹੜੇ ਆ, ਉਹ ਸਾਡੀ ਜ਼ਿੰਦਗੀ ਦੇ ਵਿੱਚ ਪੂਰੇ ਹੋਣਗੇ। ਜਦੋਂ ਅਸੀਂ ਆਪਣੀ ਸਮਝ ਉੱਤੇ ਨਹੀਂ, ਬਲਕਿ ਪ੍ਰਭੂ ਦੀ ਸਮਝ ਦੇ ਨਾਲ ਪ੍ਰਭੂ ਨੂੰ ਪੁੱਛੀਏ ਕਿ ਅਸੀਂ ਆਹ ਕੰਮ ਕਰਨਾ ਆ, ਪ੍ਰਭੂ ਸਾਨੂੰ ਸਮਝ ਦੇਵੇਗਾ, ਪ੍ਰਭੂ ਸਾਨੂੰ ਬੁੱਧ ਦੇਵੇਗਾ। ਜਦੋਂ ਅਸੀਂ ਸਹੀ ਕੰਮ ਕਰਨ ਦਾ ਡਿਸੀਜ਼ਨ ਲੈਂਦੇ ਹਾਂ ਤਾਂ ਪਰਮੇਸ਼ਰ ਨੂੰ ਆਪਣੇ ਅੱਗੇ ਰੱਖ ਕੇ ਕਰੀਏ, ਕਿਉਂਕਿ ਪਰਮੇਸ਼ਰ ਤੋਂ ਜ਼ਿਆਦਾ ਸਾਡੇ ਲਈ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਡਿਸੀਜ਼ਨ ਨਹੀਂ ਲੈ ਸਕਦਾ। ਪਰਮੇਸ਼ਰ ਸਾਡੇ ਲਈ ਅੱਛੇ ਅੱਛੇ ਡਿਸੀਜ਼ਨ ਲੈਂਦਾ, ਪਰਮੇਸ਼ਰ ਸਾਡੇ ਲਈ ਅੱਛੀਆਂ ਅੱਛੀਆਂ ਯੋਜਨਾਵਾਂ ਬਣਾਉਂਦਾ ਆ। ਸੱਚਮੁੱਚ ਮੇਰੇ ਅਜ਼ੀਜ਼ੋ, ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਆ, ਹੇ ਮੇਰੇ ਪੁੱਤਰ, ਤੂੰ ਮੇਰੀ ਤਾਲੀਮ ਨੂੰ ਕਦੀ ਵੀ ਨਾ ਭੁੱਲ। ਸਾਨੂੰ ਕਦੀ ਵੀ ਉਹਦੀ ਤਾਲੀਮ ਨੂੰ ਭੁੱਲਣਾ ਨਹੀਂ ਚਾਹੀਦਾ। ਉੱਠਦੇ, ਬੈਠਦੇ, ਸੌਂਦੇ, ਪੈਂਦੇ, ਹਰ ਹਾਲ ਵਿੱਚ ਖੁਦਾ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ। ਤੇ ਜਦੋਂ ਅਸੀਂ ਇਹ ਸਭ ਕਰਾਂਗੇ ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਹਮੇਸ਼ਾ ਦੱਸਦੀ ਹਾਂ ਕਿ ਇਹ ਜਿਹੜੀਆਂ ਧਰਤੀ ਦੀਆਂ ਚੀਜ਼ਾਂ ਆ, ਇਹ ਸਾਡੇ ਪਿੱਛੇ ਪੈ ਕੇ ਸਾਨੂੰ ਮਿਲਣਗੀਆਂ। ਪਰੇਸ਼ਾਨ ਨਹੀਂ ਹੋਣਾ। ਅੱਜ ਅਗਰ ਤੁਸੀਂ ਬਿਮਾਰ ਹੋ, ਬਿਮਾਰੀ ਨੂੰ ਪ੍ਰਭੂ ਯਿਸੂ ਨਾਸਰੀ ਦਾ ਨਾਮ ਲੈ ਕੇ ਡਾਂਟੋ ਤਾਂ ਉਹ ਤੁਹਾਡੀ ਜ਼ਿੰਦਗੀ 'ਚੋਂ ਜਾਵੇਗੀ। ਖੁਦਾ ਕਹਿੰਦਾ, ਵਚਨਾਂ ਨੂੰ ਬੋਲ, ਕਹੋ ਸ਼ੈਤਾਨ ਨੂੰ ਕਿ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਆ ਕਿ ਤੇਰੇ ਮਾਰ ਖਾਣ ਤੇ ਅਸੀਂ ਨਰੋਏ ਕੀਤੇ ਗਏ। ਸੱਚਮੁੱਚ ਜਦੋਂ ਤੁਸੀਂ ਬੋਲੋਗੇ ਇਹ ਵਚਨ ਕਿ ਹੇ ਸ਼ੈਤਾਨਾ, ਦੂਰ ਹੋ ਜਾ ਸਾਡੀ ਜ਼ਿੰਦਗੀ ਚੋਂ, ਬਿਮਾਰੀ ਨੂੰ ਡਾਂਟੋਗੇ ਪ੍ਰਭੂ ਯਿਸੂ ਨਾਸਰੀ ਦਾ ਨਾਮ ਲੈ ਕੇ, ਗਰੀਬੀ ਨੂੰ ਡਾਂਟੋਗੇ, ਜ਼ਿੱਲਤ ਨੂੰ ਡਾਂਟੋਗੇ ਔਰ ਕਰਜ਼ਿਆਂ ਨੂੰ ਡਾਂਟੋਗੇ, ਇਹ ਸਾਰੀਆਂ ਅੰਧਕਾਰ ਦੀਆਂ ਤਾਕਤਾਂ ਤੁਹਾਡੀ ਜ਼ਿੰਦਗੀ ਚੋਂ ਚਲੀਆਂ ਜਾਣਗੀਆਂ, ਜਦੋਂ ਈਮਾਨ ਤੇ ਵਿਸ਼ਵਾਸ ਦੇ ਨਾਲ ਤੁਸੀਂ ਇਹਨਾਂ ਚੀਜ਼ਾਂ ਨੂੰ ਡਾਂਟੋਗੇ, ਬੋਲੋਗੇ। ਸ਼ੈਤਾਨ ਨੂੰ ਬੋਲੋ ਕਿ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਹੈ। ਔਰ ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਯਿਸੂ ਮਸੀਹ ਦੀ ਪ੍ਰੀਖਿਆ ਸ਼ੈਤਾਨ ਲੈ ਰਿਹਾ ਸੀਗਾ, ਜਦੋਂ ਸ਼ੈਤਾਨ ਉਹਨੂੰ ਪਰੇਸ਼ਾਨ ਕਰ ਰਿਹਾ ਸੀਗਾ, ਜਦੋਂ ਉਹਨੂੰ ਕਹਿ ਰਿਹਾ ਸੀ, ਅਗਰ ਤੂੰ ਪ੍ਰਭੂ ਆ ਤਾਂ ਆਪਣੇ ਆਪ ਨੂੰ ਇਸ ਕਿੰਗਰੇ ਤੋਂ ਜਿਹੜਾ ਉਹ ਜਿੱਥੇ ਉਹ ਖੜ੍ਹਾ ਸੀ ਕਿ ਸਿੱਟ ਦੇ, ਕਿ ਸਵਰਗਦੂਤ ਆਉਣਗੇ ਤਾਂ ਤੈਨੂੰ ਹੱਥਾਂ ਤੇ ਚੁੱਕ ਲੈਣ। ਉਹ ਕਹਿੰਦਾ, ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ। ਜਦੋਂ ਉਹਨੇ ਰੋਟੀ ਦੇ ਵਾਸਤੇ ਕਿਹਾ ਕਿ ਤੂੰ ਇਹਨਾਂ ਪੱਥਰਾਂ ਨੂੰ ਕਹਿ ਕਿ ਇਹ ਰੋਟੀਆਂ ਬਣ ਜਾਣ, ਤਾਂ ਪ੍ਰਭੂ ਯਿਸੂ ਨਾਸਰੀ ਨੇ ਉਹਨੂੰ ਡਾਂਟਿਆ ਕਿ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਇਨਸਾਨ ਨਿਰਾ ਰੋਟੀ ਨਾਲ ਹੀ ਨਹੀਂ ਜਿੰਦਾ। ਤਾਂ ਦੇਖੋ ਸ਼ੈਤਾਨ ਕਿੱਦਾਂ ਉਹਦੇ ਤੋਂ ਭੱਜ ਗਿਆ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਵੀ ਇਸ ਤਰ੍ਹਾਂ ਸ਼ੈਤਾਨ ਨੂੰ ਡਾਂਟਾਂਗੇ, ਗਰੀਬੀ ਨੂੰ ਡਾਂਟਾਂਗੇ, ਬਿਮਾਰੀ ਨੂੰ ਡਾਂਟਾਂਗੇ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਪ੍ਰਭੂ ਯਿਸੂ ਨਾਸਰੀ ਉਸੇ ਵਕਤ ਸਾਡੀ ਜ਼ਿੰਦਗੀ 'ਚੋਂ ਉਹ ਬਿਮਾਰੀਆਂ ਨੂੰ ਕੱਢ ਦੇਵੇਗਾ, ਉਹ ਸ਼ੈਤਾਨ ਸਾਡੇ ਕੋਲੋਂ ਭੱਜ ਜਾਵੇਗਾ। ਜਿਸ ਤਰ੍ਹਾਂ ਅਯੂਬ ਦੀ ਜ਼ਿੰਦਗੀ ਦੇ ਵਿੱਚ ਦੁੱਖ ਆਏ, ਤਕਲੀਫਾਂ ਆਈਆਂ, ਪਰ ਉਹਨੇ ਸ਼ੈਤਾਨ ਨੂੰ ਜਗ੍ਹਾ ਨਹੀਂ ਆਪਣੀ ਜ਼ਿੰਦਗੀ 'ਚ ਆਉਣ ਲੈਣ ਦਿੱਤੀ। ਮੇਰੇ ਅਜ਼ੀਜ਼ੋ, ਸ਼ੈਤਾਨ ਅੱਕ ਗਿਆ, ਹੱਕ ਗਿਆ, ਥੱਕ ਗਿਆ ਔਰ ਹਾਰ ਕੇ ਉਹ ਚਲਾ ਗਿਆ। ਜਦੋਂ ਸ਼ੈਤਾਨ ਨੂੰ ਪਤਾ ਲੱਗ ਜਾਂਦਾ ਕਿ ਇਸ ਘਰ ਵਿੱਚ, ਇਸ ਜ਼ਿੰਦਗੀ ਵਿੱਚ ਮੇਰੀ ਕੋਈ ਜਗ੍ਹਾ ਨਹੀਂ, ਉਹ ਪਰੇਸ਼ਾਨ ਤਾਂ ਜ਼ਰੂਰ ਕਰਦਾ ਆ, ਪਰ ਕੁਛ ਹੀ ਟਾਈਮ ਦੇ ਵਿੱਚ ਉਹ ਚਲਾ ਜਾਂਦਾ ਹੈ, ਜਦੋਂ ਅਸੀਂ ਪ੍ਰਭੂ ਦੇ ਵਚਨ ਦੇ ਨਾਲ ਉਹਨੂੰ ਡਾਂਟਦੇ ਹਾਂ। ਸੋ ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਵਚਨ ਦੇ ਵਿੱਚ ਹਮੇਸ਼ਾ ਬਣੇ ਰਹਿਣਾ ਚਾਹੀਦਾ ਆ। ਔਰ ਮੇਰੀ ਪ੍ਰਾਰਥਨਾ ਆ ਕਿ ਅਗਰ ਤੁਹਾਡੀ ਜ਼ਿੰਦਗੀ 'ਚ ਅੱਜ ਕੋਈ ਵੀ ਮਸਲਾ ਆ, ਤੇ ਮੈਂ ਨਹੀਂ ਜਾਣਦੀ, ਪਰਮੇਸ਼ਵਰ ਜਾਣਦਾ ਆ, ਔਰ ਹਰ ਮਸਲੇ ਨੂੰ ਪ੍ਰਭੂ ਦੇ ਅੱਗੇ ਰੱਖੋ ਤੇ ਉਹ ਉਹਨੂੰ ਹੱਲ ਕਰੇਗਾ। ਸੋ ਮੇਰੇ ਅਜ਼ੀਜ਼ੋ, ਖੁਦਾ ਦੇ ਵਿੱਚ ਇਸੇ ਤਰ੍ਹਾਂ ਬਣੇ ਰਹੋ, ਵਧਦੇ ਜਾਓ ਔਰ ਪ੍ਰਭੂ ਦੇ ਵਚਨਾਂ ਨੂੰ ਔਰ ਉਹਦੀ ਤਾਲੀਮ ਨੂੰ ਕਦੇ ਨਾ ਭੁੱਲੋ ਔਰ ਉਹਨੂੰ ਆਪਣੇ ਦਿਲ ਦੀ ਤਖਤੀ ਉੱਤੇ ਲਿਖ ਲਓ। ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਸੋ ਇਸੇ ਤਰ੍ਹਾਂ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰੂੰਗੀ। ਪ੍ਰਭੂ ਯਿਸੂ ਨਾਸਰੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਅੱਜ ਦੇ ਸੁੰਦਰ ਸਮੇਂ ਲਈ। ਇਹ ਵਚਨ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਸੁਣਿਆ, ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਗ੍ਰਹਿਣ ਕੀਤਾ, ਪ੍ਰਭੂ ਜੀ, ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਬਹੁਤਾਇਤ ਨਾਲ ਫਲ ਲੈ ਕੇ ਆਵੇ। ਜੇ ਕੋਈ ਬੇਰੁਜ਼ਗਾਰ ਆ ਤਾਂ ਅੱਜ ਉਹਨੂੰ ਰੁਜ਼ਗਾਰ ਮਿਲ ਜਾਵੇ। ਜੇ ਕੋਈ ਬੇਔਲਾਦ ਆ ਤਾਂ ਪ੍ਰਭੂ ਜੀ, ਅੱਜ ਉਹਨੂੰ ਔਲਾਦ ਮਿਲ ਜਾਵੇ। ਜੇ ਕੋਈ ਬੇਘਰ ਆ ਤਾਂ ਅੱਜ ਉਹਨੂੰ ਘਰ ਦੀ ਆਸ਼ੀਸ਼ ਮਿਲੇ। ਜੇ ਕੋਈ ਕਰਜ਼ਿਆਂ ਦੇ ਬੋਝ ਥੱਲੇ ਦੱਬਿਆ ਤਾਂ ਉਹਨੂੰ ਕਰਜ਼ਿਆਂ ਤੋਂ ਅੱਜ ਹੀ ਛੁਟਕਾਰਾ ਮਿਲੇ। ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ ਆ, ਤੇਰਾ ਵਿਸ਼ਵਾਸ ਜਿੱਦਾਂ ਦਾ, ਉੱਦਾਂ ਦਾ ਤੇਰੇ ਨਾਲ ਹੋ ਜਾਊਗਾ। ਪ੍ਰਭੂ, ਇਹ ਤੇਰੇ ਬੱਚੇ ਆ, ਤੇਰੇ ਤੇ ਵਿਸ਼ਵਾਸ ਰੱਖਣ ਵਾਲੇ ਆ, ਤੇਰੇ ਤੇ ਈਮਾਨ ਰੱਖਣ ਵਾਲੇ ਆ, ਔਰ ਜਿਹੜੇ ਤੇਰੇ ਤੇ ਈਮਾਨ ਰੱਖਦੇ ਆ, ਸੱਚਮੁੱਚ ਪਿਤਾ, ਉਹ ਕਦੀ ਸ਼ਰਮਿੰਦਾ ਨਹੀਂ ਹੁੰਦੇ। ਅਗਰ ਕੋਈ ਬੱਚੇ ਨਸ਼ਿਆਂ ਦੇ ਵਿੱਚ ਵਾ, ਤਾਂ ਪਿਤਾ ਪਰਮੇਸ਼ਰ, ਅੱਜ ਹੀ ਨਸ਼ਿਆਂ ਤੋਂ ਆਜ਼ਾਦ ਹੋ ਜਾਣ ਪਿਤਾ ਪਰਮੇਸ਼ਰ, ਔਰ ਉਹ ਬੱਚੇ ਆਪਣੀਆਂ ਜ਼ਿੰਦਗੀਆਂ ਨੂੰ ਬਦਲ ਕੇ ਤੇਰੇ ਪਿੱਛੇ ਚੱਲਣ।
ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਪ੍ਰਭੂ ਜੀ, ਇਹ ਤੇਰੇ ਬੱਚੇ ਆ, ਇਹਨਾਂ ਤੇਰੇ ਤੇ ਈਮਾਨ ਰੱਖਣ ਵਾਲੇ, ਇਹਨਾਂ ਦੇ ਮਨੋਰਥ ਅਨੁਸਾਰ ਇਹਨਾਂ ਨੂੰ ਦੇ, ਇਹਨਾਂ ਦੀਆਂ ਸਭੇ ਜ਼ਰੂਰਤਾਂ ਆਪਣੇ ਸ਼ਾਹੀ ਖਜ਼ਾਨੇ 'ਚੋਂ ਪੂਰੀਆਂ ਕਰ। ਦਇਆ ਕਰ, ਕਿਰਪਾ ਕਰ ਪਿਤਾ ਜੀ। ਇਹ ਨਵਾਂ ਸਾਲ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਵਾਲਾ, ਬਰਕਤ ਵਾਲਾ, ਕਿਰਪਾ ਵਾਲਾ ਔਰ ਖੁਦਾਵੰਦ ਦਾ ਸਭ ਤੋਂ ਜ਼ਿਆਦਾ ਵਚਨ ਵਾਲਾ ਸਾਲ ਆਵੇ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਅਗਲਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੇ ਹਾਂ, ਆਮੀਨ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਹੈ ਤਾਂ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਖੁਦਾ ਤੁਹਾਨੂੰ ਵਧਾਵੇ, ਫੈਲਾਵੇ ਔਰ ਤੁਸੀਂ ਹਮੇਸ਼ਾ ਖੁਦਾ ਦੇ ਵਚਨ ਦੇ ਵਿੱਚ ਬਣੇ ਰਹੋ। ਆਮੀਨ।